ਅੱਜ ਲਾਇਨ ਕਲੱਬ ਭਵਾਨੀਗੜ੍ਹ ਵੱਲੋਂ ਨਵੇਂ ਬੱਸ ਸਟੈਂਡ ਦੇ ਉੱਤੇ ਐਸਐਸਐਫ ਦੇ ਸਹਿਯੋਗ ਦੇ ਨਾਲ, ਜੋ ਕਿ ਸੜਕ ਸੁਰੱਖਿਆ ਫੋਰਸ ਦੇ ਨਾਂ ਤੇ ਵੀ ਜਾਣੀ ਜਾਂਦੀ ਹੈ, ਮਿਲ ਕੇ ਇੱਕ ਨਵਾਂ ਪ੍ਰੋਜੈਕਟ ਲਗਾਇਆ, ਜਿਸ ਵਿੱਚ ਲੋਕਾਂ ਨੂੰ ਇਹ ਜਾਣੂ ਕਰਾਇਆ ਗਿਆ ਕਿ ਇੱਕ ਸੌ ਬਾਰਾਂ ਨੰਬਰ ਦੀ ਕੀ ਮਹੱਤਤਾ ਹੈ। ਇਸ ਵਿੱਚ ਸਾਡੇ ਲਾਇਨ ਕਲੱਬ ਦੇ ਪ੍ਰਧਾਨ ਚਰਨਜੀਤ ਸਚਦੇਵਾ ਤੇ ਸੈਕਟਰੀ ਹਰੀਸ਼ ਗਰਗ ਅਤੇ ਪਿਆਰਿਓ ਟਵਿੰਕਲ ਗੋਇਲ, ਪੁਰਾਣੇ ਪ੍ਰਧਾਨ ਮਨੀਸ਼ ਸਿੰਗਲਾ ਅਤੇ ਵਿਨੋਦ ਜੈਨ ਤੇ ਬਾਕੀ ਦੇ ਮੈਂਬਰ ਪ੍ਰਦੀਪ ਕੁਮਾਰ, ਸ਼ਮੀ ਸਿੰਗਲਾ, ਸਚਿਨ ਗਰਗ, ਸਚਿਨ ਵਿਜੇ ਸਿੰਗਲਾ ਵੀ ਹਾਜ਼ਰ ਸਨ। ਇਸ ਮੌਕੇ ਪਟਿਆਲਾ ਰੇਂਜ ਦੇ ਐਸਐਸਐਫ ਦੇ incharge inspector Ram case, incharge Jaswinder Singh, incharge Sahib Singh, incharge Harshvir Singh Bhawanigarh ਸਮੇਤ ਪਾਰਟੀ ਸਮੇਤ ਹਾਜ਼ਰ ਸਨ ਤੇ ਮੌਕੇ ਤੇ ਔਨ ਡਿਊਟੀ ਐਸਐਸਐਫ ਮੁਲਾਜ਼ਮ ਲਵੀਸ਼ ਕੁਮਾਰ, ਬਲਵਿੰਦਰ ਸਿੰਘ, ਮਨਦੀਪ ਕੌਰ, ਗੁਰਜੀਵਨ ਕੌਰ, ਸੁਖਵਿੰਦਰ ਸਿੰਘ ਹਾਜ਼ਰ ਸਨ।
ਜੀ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਚਰਨਜੀਤ ਸਚਦੇਵ ਜੀ, president lion club Bhawanigarh.
Sir sir ਅੱਜ ਇੱਕ ਵੱਡਾ ਉਪਰਾਲਾ ਕੀਤਾ ਗਿਆ, ਸਾਈਨ ਬੋਰਡ ਲਾਏ ਜਾ ਰਹੇ ਨੇ, ਤਾਂ ਕਿਵੇਂ ਜ਼ਿਹਨ ਦੇ ਵਿੱਚ ਹੈ ਵੀ ਇਦਾਂ ਦਾ ਉਪਰਾਲਾ ਕੀਤਾ ਜਾਵੇ?
ਇਹ ਪਿੱਛੇ ਜੇ ਸਾਡੇ ਨਾਲ ਕੀ ਹੋਇਆ ਸੀ, ਪਟਿਆਲੇ ਤੋਂ ਆ ਰਹੇ ਸੀਗੇ, ਰਾਹ ਦੇ ਦੌਰਾਨ ਸਾਡੀ ਗੱਡੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ। ਗੱਡੀ 'ਚ ਪ੍ਰੋਬਲਮ ਮੀਨ ਕੋਈ ਕੱਟ ਜਾਂ ਕੋਈ ਮਾਰ ਗਿਆ ਸੀਗਾ, ਇੱਕ ਸਾਈਡ ਤੇ ਸਾਨੂੰ ਲਗਾਣੀ ਪਈ, ਬਾਅਦ ਚੋਂ ਸਟਾਰਟ ਨਹੀਂ ਹੋਈ। ਉਸ ਟਾਈਮ ਅਸੀਂ ਬਹੁਤ ਸੋਚਿਆ ਵੀ ਸੀਐਮ ਸਾਹਿਬ ਨੇ ਜਿਹੜਾ ਕਿਹਾ ਐਸਐਸਐਫ ਹੈਗੀ ਹੈ, ਤੁਹਾਡੀ ਗੱਡੀ 'ਚ ਕਿਤੇ ਕੋਈ ਪ੍ਰੋਬਲਮ ਹੈ ਤੁਸੀਂ ਡਾਇਲ ਕਰੋ। ਸਾਨੂੰ ਨੰਬਰ ਹੀ ਨਹੀਂ ਦਿਮਾਗ 'ਚ ਆਇਆ। ਅਸੀਂ ਬਹੁਤ ਕੋਸ਼ਿਸ਼ ਕਰ ਕਰ ਕਰਕੇ ਸਾਨੂੰ ਅੱਧੇ ਘੰਟੇ ਬਾਅਦ ਨੰਬਰ ਮਿਲਿਆ। Then ਉਹਨਾਂ ਨੇ ਸਾਨੂੰ ਹੈਲਪ ਕੀਤੀ, ਟਾਊ ਕਰਕੇ ਸਾਨੂੰ ਚੰਨੋ ਤੱਕ ਛੱਡਿਆ ਗਿਆ। ਚੰਨੋ ਤੋਂ ਬਾਅਦ ਅਗਲੀ ਗੱਡੀ ਨੇ ਆਉਣਾ ਸੀ, ਕੁਦਰਤੀ ਸਾਡੀ ਗੱਡੀ ਉੱਥੇ ਰਿਪੇਅਰ ਹੋ ਗਈ, ਅਸੀਂ ਵਾਪਸ ਆ ਗਏ।
ਤਾਂ ਬੋਰਡ ਦਾ ਸਭ ਤੋਂ ਵੱਡੀ ਗੱਲ ਦੇਖਿਆ ਜੀ, ਰਿਫਲੈਕਟਰ ਦਾ ਵੀ ਕੰਮ ਕਰ ਰਹੇ ਨੇ, ਤੇ ਇਹ ਕਿਵੇਂ?
ਇਹ ਸਾਨੇ ਰੇਡੀਅਮ ਪਲੇਟਸ ਤੇ ਬੋਰਡ ਲਗਵਾਏ ਨੇ, ਖਾਸ ਕਰਕੇ ਭਵਾਨੀਗੜ੍ਹ ਲਈ। ਭਵਾਨੀਗੜ੍ਹ 'ਚ ਸਾਨੇ ਹੌਲੀ ਚੱਲੋ ਨੂੰ ਪ੍ਰੇਰਿਤ ਕਰ ਰਹੇ ਹਾਂ, ਕਿਉਂਕਿ ਗੱਡੀ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ, ਉਹ ਤਾਂ ਹੀ ਐਕਸੀਡੈਂਟ ਦਾ ਕਾਰਨ ਬਣਦੀ ਹੈ। ਜਿੰਨੀ ਗੱਡੀ ਦੀ ਸਪੀਡ ਘੱਟ ਹੋਏਗੀ, ਉਨਾ ਥੋੜ੍ਹਾ ਅਵੇਅਰਨੈਸ ਵੱਧ ਜਾਏਗੀ।
ਤਾਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਬੋਰਡ ਲੱਗਣਗੇ ਮੇਨ ਰੋਡ ਤੇ?
ਹਾਂਜੀ ਹਾਂ, ਸ਼ਹਿਰ ਦੇ ਵਿੱਚ ਸਾਰੇ ਕਿਤੇ ਲੱਗਣਗੇ ਇਹ।
ਤਾਂ
ਹੌਲੀ ਚੱਲੋ ਵਾਲੇ ਬੋਰਡ ਸਾਰੇ ਸ਼ਹਿਰ ਦੇ ਵਿੱਚ ਹੀ ਨੇ ਆਪਣੇ ਭਵਾਨੀਗੜ੍ਹ। ਤੁਸੀਂ ਕੱਲ੍ਹ ਦੇਖ ਲਓਗੇ, ਇਹ ਸਾਰੇ ਲੱਗ ਜਾਣਗੇ।
ਤਾਂ ਲੱਗਦਾ ਜਿਹੜੇ ਬਹੁਤ ਸਲੱਗ ਲਿਖੇ ਗਏ ਨੇ, ਉਹ ਲੋਕਾਂ ਨੂੰ ਇੱਕੋ ਦਮ ਪ੍ਰੇਰਿਤ ਕਰਨਗੇ ਤਾਂ ਕਿ ਤੁਸੀਂ ਗੱਡੀ ਹੌਲੀ ਚਲਾਓ ਜਾਂ ਸ਼ਰਾਬ ਪੀ ਕੇ ਨਾ ਚਲਾਓ ਜਾਂ
ਹੌਲੀ ਹੌਲੀ ਦੇਖੋ ਸਰ, ਕੋਈ ਵੀ ਚੀਜ਼ ਹੈ ਦੇਖੋ ਹੌਲੀ ਹੌਲੀ ਕੰਮ ਕਰਦੀ ਹੈ। ਇੱਕ ਵਾਰੀ ਸ਼ੁਰੂਆਤ ਹੈ, ਅੱਗੇ ਜਾ ਕੇ ਲੱਗਾ ਹੋਇਆ ਤਾਂ ਅਸੀਂ ਵੀਹ ਕਿਲੋਮੀਟਰ ਜਾਂ ਤੀਹ ਕਿਲੋਮੀਟਰ ਦੀ ਸਪੀਡ ਦੇ ਬੋਰਡ ਲਗਾਉਣ ਦੀ ਵੀ ਕੋਸ਼ਿਸ਼ ਕਰਾਂਗੇ ਜੇ ਪਰਮਿਸ਼ਨ ਮਿਲ ਗਈ।
ਤਾਂ ਜਿਸ ਤਰੀਕੇ ਸਰ, ਜਿਸ ਤਰੀਕੇ ਪੁਲਿਸ ਕਹਿੰਦੀ ਹੈ ਵੀ ਸਾਡਾ ਸਹਿਯੋਗ ਦਿਓ, ਤਾਂ ਲੱਗਦਾ ਲਾਇਨਸ ਕਲੱਬ ਹਰ ਸਮੇਂ ਤੇ ਜਿਹੜਾ ਉਹਨਾਂ ਦੇ ਨਾਲ ਹੈ?
ਹਾਂਜੀ, ਉਹ ਸਾਡੇ ਨਾਲ ਖੜ੍ਹੇ ਨੇ ਜੀ ਹਰ ਟਾਈਮ। ਉਹਨਾਂ ਨੇ ਵੀ ਸਾਡੀ ਪੂਰੀ ਹ- ਮਦਦ ਕੀਤੀ ਹੈ, ਅਸੀਂ ਵੀ ਉਹਨਾਂ ਨੇ ਮਦਦ ਮੰਗੀ, ਅਸੀਂ ਵੀ ਕਰੀ ਹੈ ਉਹਨਾਂ ਦੇ। ਅਸੀਂ ਅਸੀਂ ਕੁਛ ਚੀਜ਼ਾਂ ਇਹਨਾਂ ਨੂੰ ਹੋਰ ਵੀ ਕਹੀਆਂ ਸੀਗੀਆਂ, ਜਿੱਦਾਂ ਛੁੱਟੀ ਦੇ ਟਾਈਮ ਬੱਚਿਆਂ ਵਾਸਤੇ ਵੀ ਤੁਸੀਂ ਐਟਲੀਸਟ ਕੱਟਾਂ 'ਤੇ ਇੱਕ ਅੱਧਾ ਬੰਦਾ ਤੁਸੀਂ ਖੜ੍ਹਾਇਆ ਕਰੋ, ਤਾਂ ਜੋ ਬੱਚੇ ਆਸਾਨੀ ਨਾਲ ਰੋਡ ਕ੍ਰੋਸ ਕਰ ਸਕਣ।
ਅ, ਸਰ, ਤੁਹਾਡਾ ਨਾਮ ਜੀ?
ਇੰਸਪੈਕਟਰ ਰਾਮਕੇਸ਼, ਪਟਿਆਲਾ ਰੇਂਜ।
ਠੀਕ ਹੈ ਸਰ, ਐਸਐਸਐਫ ਫੋਰਸ ਦੇ ਜਿਹੜਾ ਤੁਸੀਂ ਸੇਵਾ ਨਿਭਾ ਰਹੇ ਹੋ, ਤਾਂ ਅੱਜ ਭਵਾਨੀਗੜ੍ਹ ਪਹੁੰਚੇ ਹੋ, ਬੋਰਡਾਂ ਜਿਹੜੇ ਲਗਾਏ ਜਾਣੇ, ਕੀ ਕਹਿਣਾ ਚਾਹੁੰਦੇ?
ਮੈਂ ਕਿਹਾ ਬਹੁਤ ਵਧੀਆ ਸੇਵਾ, ਮੈਂ ਕਿਹਾ ਹਰੇਕ ਬੰਦਾ ਇਹ ਕੰਮ ਕਰੇ, ਪੁਲਿਸ ਦੇ ਨਾਲ ਲੱਗ ਕੇ ਕੰਮ ਕਰੇ ਤਾਂ ਬਹੁਤ ਵਧੀਆ। ਸਾਡੇ ਸਹਿਯੋਗ ਦੇਣ, ਅਸੀਂ ਵੀ ਨਾ ਸਹਿਯੋਗ ਪੂਰਾ ਦੇਵਾਂਗੇ। ਰੋਡ ਤੇ ਕਈ ਵਾਰ ਕੀ ਹੁੰਦਾ ਵੀ ਕਿਸੇ ਦਾ ਭਰਾ, ਕਿਸੇ ਦੀ ਭੈਣ ਮਤਲਬ ਐਕਸੀਡੈਂਟ ਹੁੰਦੇ ਆ, ਮਾਂ ਪਿਓ ਦੇ ਬਹੁਤ ਦੁੱਖ ਲੱਗਦਾ ਜੇ ਇਕੱਲਾ ਇਕੱਲਾ ਕਈ ਵਾਰ ਬੱਚਾ ਹੁੰਦਾ, ਉਹ ਚੱਲ ਜਾਂਦਾ ਘਰੋਂ, ਐਕਸੀਡੈਂਟ ਹੁੰਦਾ ਰਸਤੇ 'ਚ, ਕੁਛ ਵੀ ਹੋ ਸਕਦਾ, ਲੇਕਿਨ ਬਹੁਤ ਦੁੱਖ ਲੱਗਦਾ ਇਸ ਗੱਲ ਦਾ। ਅਸੀਂ ਕਹਿੰਦੇ ਵੀ ਸਹਿਯੋਗ ਦੇਣ, ਨਾਲ ਨਾਲ ਐਕਸੀਡੈਂਟ ਹੋ ਜਾਏ ਤਾਂ ਵੀ ਸਾਨੂੰ ਫੋਨ ਕਰਨ, ਨਾਲ ਨਾਲ ਸਾਡੀ ਟੀਮ ਪਹੁੰਚ ਜੂਗੀ।
ਸਰ, ਇਹ ਬੋਰਡ ਦੀ ਖਾਸੀਅਤ ਦੀ ਗੱਲ ਕੀਤੀ ਜਾਵੇ, ਜਾਗਰੂਕ ਦੇ ਨਾਲ ਨਾਲ ਰਿਫਲੈਕਟਰ ਦਾ ਵੀ ਕੰਮ
ਰਿਫਲੈਕਟਰ ਦਾ ਵੀ ਕੰਮ ਕਰਨਗੇ ਇਹ, ਰਾਤ ਨੂੰ ਰਿਫਲੈਕਟਰ ਦਾ ਕੰਮ ਕਰਨਗੇ। ਠੀਕ ਹੈ ਜੀ।
ਤਾਂ ਲੱਗਦਾ ਲੋਕਾਂ ਨੂੰ ਵੱਡਾ ਲਾਭ ਮਿਲਣਾ ਸੀ।
ਬਹੁਤ ਪੂਰਾ ਲਾਭ ਮਿਲੂਗਾ ਇਹਨਾਂ ਦਾ ਜੀ। ਅੱਗੇ ਲੋਕ ਚੱਕਦੇ ਨਹੀਂ, ਹੁਣ ਚੱਕਣਗੇ, ਖੜਨਗੇ ਉੱਥੇ, ਖੜ੍ਹ ਕੇ ਸਾਨੂੰ ਫੋਨ ਕਰਨਗੇ ਵੀ ਆਹ ਗੱਲਬਾਤ ਹੋ ਗਈ ਹੈ। ਅ- ਸਾਡੇ ਵੇਟ ਕਰਨ ਪੰਜ ਚਾਰ ਮਿੰਟ 'ਚ ਗੱਡੀ ਸਾਡੀ ਪਹੁੰਚ ਜਾਂਦੀ।
ਸਰ, ਅਸੀਂ ਬਹੁਤ ਵਾਰ ਦੇਖਦੇ ਹਾਂ ਲੋਕ ਡਰ ਜਾਂਦੇ ਨੇ, ਕੋਈ ਹਾਦਸਾ ਹੁੰਦਾ ਤਾਂ ਉਹਨਾਂ ਨੂੰ ਕੀ ਮੈਸੇਜ?
ਡਰਨ ਦੀ ਲੋੜ ਹੀ ਨਹੀਂ ਹੁਣ। ਹੁਣ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੰਮ ਕਰਕੇ, ਲੜਨ ਦੀ ਲੋੜ ਨਹੀਂ ਹੈ, ਨਾ ਡਰੋ, ਖੜ੍ਹ ਕੇ ਉੱਥੇ ਕੰਮ ਕਰੋ। ਠੀਕ ਹੈ ਜੀ, ਹੈਲਪ ਕਰੋ ਪੁਲਿਸ ਦੇ ਨਾਲ।
ਸਰ, ਤੁਹਾਡਾ ਨਾਮ?
ਮੇਰਾ ਨਾਮ ਬਲਵਿੰਦਰ ਸਿੰਘ।
ਅ, ਬਲਵਿੰਦਰ ਜੀ, ਲੋਇਨਸ ਕਲੱਬ ਦੇ ਐਸਐਸਐਫ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ, ਕਿਹੜੇ ਕਿਹੜੇ ਬੋਰਡ ਲਾਏ ਗਏ ਨੇ ਤੇ ਕਿੱਥੇ ਕਿੱਥੇ ਲਾਏ ਜਾਣ?
ਇਹ ਅਸਲ ਦੇ ਵਿੱਚ ਸਾਡਾ ਰੂਟ ਪੈਂਦਾ ਹੈਗਾ ਭਵਾਨੀਗੜ੍ਹ ਤਰਵੰਜਾ ਤਿੰਨ ਸੌ ਦੋ, ਸਾਡੇ ਕੋਲ ਚੰਨੋ ਤੋਂ ਲੈ ਕੇ ਸੰਗਰੂਰ ਤੱਕ ਦਾ ਰੂਟ ਆ। ਇਹ ਦੇਖਣ 'ਚ ਆਇਆ ਵੀ ਇਹ ਰੂਟ ਦੇ ਉੱਪਰ ਜਿੱਥੇ ਜਿੱਥੇ ਮਤਲਬ ਜ਼ਿਆਦਾ ਟ੍ਰੈਫਿਕ ਵਾਲਾ ਏਰੀਆ ਹੈਗਾ, ਉੱਥੇ ਐਕਸੀਡੈਂਟ ਬਹੁਤ ਹੁੰਦੇ ਨੇ, ਜ਼ਿਆਦਾਤਰ ਕੱਟਾਂ 'ਤੇ। ਅਤੇ ਇਹ ਇੱਕ ਜਦੋਂ ਐਕਸੀਡੈਂਟ ਹੋ ਜਾਂਦਾ, ਉਸ ਤੋਂ ਬਾਅਦ ਲੋਕਾਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਹੈਗਾ ਵੀ ਅਸੀਂ ਰਿਐਕਟ ਕੀ ਕਰਨਾ ਗਾ। ਡਰਦੇ ਨੇ ਲੋਕ ਚੱਕਣ ਤੋਂ ਬੰਦੇ ਤੋਂ, ਪਤਾ ਨਹੀਂ ਸਾਡੇ 'ਤੇ ਕੋਈ ਕਾਰਵਾਈ ਹੋ ਜਾਊਗੀ। ਇਹ ਉਸ ਦੇ ਸੰਬੰਧ ਦੇ ਵਿੱਚ ਹੀ ਇੱਥੇ ਭਵਾਨੀਗੜ੍ਹ ਦਾ ਦੇ ਨੇਗੇ ਲਾਇਨਸ ਕਲੱਬ ਵਾਲੇ, ਇਹਨਾਂ ਦੇ ਨਾਲ ਚਲੋ ਸਾਡਾ ਮਤਲਬ ਤਾਲਮੇਲ ਹੋਇਆ, ਇਹਨਾਂ ਨੇ ਸਾਨੂੰ ਫੁੱਲ ਸਹਿਯੋਗ ਦੇਣ ਦਾ ਮਤਲਬ ਭਰੋਸਾ ਦਵਾਇਆ। ਇਹਨਾਂ ਦੇ ਸਹਿਯੋਗ ਸਦਕਾ ਅਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀ ਜਦੋਂ ਐਕਸੀਡੈਂਟ ਹੋ ਜੇ ਤਾਂ ਤੁਸੀਂ ਕੀ ਕਰਨਾ ਅਤੇ ਐਕਸੀਡੈਂਟ ਨਾ ਹੋਵੇ ਤਾਂ ਉਹਦੇ ਲਈ ਵੀ ਆਪਾਂ ਨੇ ਕੀ ਕੀ ਸਾਵਧਾਨੀਆਂ ਵਰਤਣੀਆਂ ਨੇ, ਉਸ ਦੇ ਸੰਬੰਧ 'ਚ ਆਪਾਂ ਨੇ ਇਹ ਫਲੈਕਸ ਤਿਆਰ ਕਰਵਾਏ ਨੇ।
ਸਭ ਤੋਂ ਖਾਸ ਇਹ ਹੈ ਵੀ ਇਹ ਰਿਫਲੈਕਟਰ ਦਾ ਵੀ ਕੰਮ ਕਰਨਗੇ, ਰਾਤ ਨੂੰ ਤਾਂ ਬਹੁਤ ਘੱਟ ਹੁੰਦੇ ਆ, ਦਿਖਦੇ ਨਹੀਂ ਲੋਕਾਂ ਨੂੰ।
ਹਾਂਜੀ ਹਾਂਜੀ, ਇਹ ਚੀਜ਼ ਨੂੰ ਅਸੀਂ ਮਤਲਬ ਮੁੱਖ ਰੱਖਦੇ ਹੋਏ ਇਹ ਰਿਫਲੈਕਟਰ ਵਾਲੇ ਤਿਆਰ ਕਰਵਾਏ ਨੇ ਕਿ ਰਾਤ ਨੂੰ ਜਦੋਂ ਲੋਕ ਓਵਰ ਸਪੀਡ 'ਤੇ ਜਾਂਦੇ ਨੇ ਜ਼ਿਆਦਾਤਰ, ਵੀ ਉਦੋਂ ਥੋੜ੍ਹਾ ਜਿਹਾ ਲੋਕਾਂ ਨੂੰ ਇਹ ਚੀਜ਼ ਦਾ ਪਤਾ ਰਹੇ ਵੀ ਇੱਥੇ ਮਤਲਬ ਸੰਘਣੀ ਆਬਾਦੀ ਵਾਲਾ ਏਰੀਆ ਹੈਗਾ, ਵੀ ਇੱਥੇ ਅਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਧਿਆਨ ਰੱਖਣਾ, ਲਿਮਟ ਕਿੰਨੀ ਕੁ ਰੱਖਣੀ ਆ ਸਪੀਡ ਦੀ, ਅੱਗੇ ਕੱਟ ਆ ਰਿਹਾ, ਅੱਗੇ ਪੇਂਡੂ ਏਰੀਆ ਆ ਰਿਹਾ, ਵੀ ਉੱਥੇ ਅਸੀਂ ਕਿਵੇਂ ਜਾਣਾ, ਇਹ ਚੀਜ਼ਾਂ ਦਾ ਸਾਰਾ ਧਿਆਨ ਰੱਖਿਆ ਗਿਆ।